ਅੱਜ ਨਾ ਤਾਂ ਮੈਂ ਗੱਲ ਕਰੂੰਗਾ ਤੇ ਨਾ ਸਾਡਾ ਪੇਸ਼ੈਂਟ ਗੱਲ ਕਰੂਗਾ। ਗੱਲ ਕਰਨਗੇ ਉਹਨਾਂ ਦੇ ਗੋਡਿਆਂ ਦੇ ਐਕਸ-ਰੇ। ਉੱਪਰ ਵਾਲੇ ਐਕਸ-ਰੇ ਦੇ ਵਿੱਚ ਧਿਆਨ ਨਾਲ ਦੇਖੋ, ਗੈਪ ਬਿਲਕੁਲ ਨਾਲ ਹੱਡੀ ਦੇ ਨਾਲ ਹੱਡੀ ਮਿਲ ਰਹੀ ਆ। ਐਕਸਰਾ ਅਸੀਂ ਦੁਬਾਰਾ ਕਰਾਇਆ, ਜੋ ਰਿਜ਼ਲਟ ਨਿਕਲ ਕੇ ਆਏ ਤੁਸੀਂ ਦੇਖ ਰਹੇ ਹੋ। ਹੁਣ ਤੁਸੀਂ ਦੋਨਾਂ ਨੂੰ ਕੰਪੇਅਰ ਕਰਕੇ ਦੇਖ ਸਕਦੇ ਹੋ, ਨੀਚੇ ਵਾਲੇ 'ਚ ਹੱਡੀ ਨਾਲ ਹੱਡੀ ਦੀ ਵਿੱਥ ਪੈ ਚੁੱਕੀ ਹੈ। ਹੁਣ ਤੁਸੀਂ ਮੈਨੂੰ ਦੱਸੋ, ਜਿਹੜੇ ਐਕਸ-ਰੇ ਅਸੀਂ ਦਿਖਾਏ ਆ, ਤੁਹਾਡੇ ਹੀ ਐਕਸ-ਰੇ ਆ?
ਹਾਂਜੀ ਸਰ, ਮੇਰੀ ਐਕਸ-ਰੇ ਹੈ।
ਤੇ ਕੀ ਪ੍ਰੋਬਲਮ ਸੀ ਤੁਹਾਨੂੰ ਸਾਡੇ ਕੋਲ ਆਉਣ ਤੋਂ ਪਹਿਲਾਂ?
ਮੈਨੂੰ ਗੋਡਿਆਂ ਦੀ ਬਹੁਤ ਬੜੀ ਪ੍ਰੋਬਲਮ ਸੀਗੀ। ਤੇ ਮੈਂ ਬਹੁਤ ਵੱਡੇ ਡਾਕਟਰਾਂ ਨੂੰ ਵੀ ਦਿਖਾਇਆ ਸੀ, ਉਹਨਾਂ ਨੇ ਮੇਰਾ ਆਪਰੇਸ਼ਨ ਦੱਸਿਆ ਸੀਗਾ।
ਠੀਕ ਹੈ।
ਤੇ ਬਟ ਘਰ ਦੇ ਕਹਿੰਦੇ ਵੀ ਆਪਾਂ ਆਪਰੇਸ਼ਨ ਨਹੀਂ ਕਰਾਣਾ। ਤੇ ਸਾਡੇ ਇੱਕ ਨਜ਼ਦੀਕੀ ਦੋਸਤ ਹੈ, ਉਹ ਸਾਨੂੰ ਇੱਥੇ ਲੈ ਕੇ ਆਏ ਸੀਗੇ ਅੱਜ ਤੋਂ 1 ਮਹੀਨਾ ਪਹਿਲੇ। ਤੇ ਜਦੋਂ ਤੁਹਾਡੇ ਕੋਲ ਆਇਆ, ਤੁਸੀਂ ਮੈਨੂੰ ਕਿਹਾ ਸੀ ਵੀ ਆਪਾਂ ਤੁਹਾਡਾ ਆਪਰੇਸ਼ਨ ਨਹੀਂ ਹੋਣ ਦੇਣਾ। ਤੇ ਅੱਜ ਆਹ ਰਿਜ਼ਲਟ ਹੈ ਕਿ ਮੈਨੂੰ 70-80 ਪੈਸੇ ਦਾ ਫਰਕ ਹੈਗਾ।
ਹਾਂ, ਹੁਣ ਤੁਹਾਡੇ ਗੋਡੇ ਦਰਦ ਕਰਦੇ ਆ?
ਨਹੀਂ, ਗੋਡੇ ਨਹੀਂ ਦਰਦ ਕਰਦੇ ਹੁਣ।
ਤੁਸੀਂ ਕੋਈ ਦਰਦਾਂ ਦੀਆਂ ਗੋਲੀਆਂ ਖਾਂਦੇ ਆ ਹੁਣ?
ਨਹੀਂ ਜੀ ਨਹੀਂ, ਮੈਂ ਕੋਈ ਦਵਾਈ ਨਹੀਂ ਖਾਂਦਾ।
ਇਹ ਐਕਸਰਾ ਜਿਹੜਾ ਕਰਵਾਇਆ, ਇਹ ਦੋਨਾਂ 'ਚ ਕਿੰਨਾ ਫਰਕ ਹੈ? ਮਤਲਬ ਇੱਕ ਮਹੀਨਾ ਪਹਿਲਾਂ ਕਰਵਾਇਆ ਇਹ ਉੱਪਰ ਵਾਲਾ, ਇਹ ਇੱਕ ਮਹੀਨਾ ਬਾਅਦ ਚੋਂ ਕਰਵਾਇਆ।
ਹਾਂਜੀ। ਇਹ ਹੁਣ ਅੱਜ ਹੀ ਕਰਾਇਆ ਜੀ ਮੈਂ।
ਹੁਣ ਦੋਸਤੋ, ਤੁਸੀਂ ਆਪ ਡਿਫਰੈਂਸ ਦੇਖ ਸਕਦੇ ਆ ਦੋਨਾਂ 'ਚ। ਜ਼ਰੂਰੀ ਨਹੀਂ ਹੈ ਹਰ ਜਗ੍ਹਾ ਆਪਰੇਟ ਹੀ ਜ਼ਰੂਰੀ ਹੈ। ਇਦਾਂ ਵੀ ਅਸੀਂ ਟ੍ਰੀਟਮੈਂਟ ਅਸੀਂ ਬਿਨਾਂ ਪੇਨ ਕਿਲਰਾਂ ਛੱਡ ਕੇ ਅਸੀਂ ਇਦਾਂ ਵੀ ਇਲਾਜ ਕਰਕੇ ਆਪਦੇ ਗੋਡੇ ਸਹੀ ਕਰ ਸਕਦੇ।